ਵੱਡੀ ਗੱਲ ਆ, ਇੱਥੇ ਆਲਮਗੀਰ ਸਾਹਿਬ ਗੁਰਦੁਆਰਾ ਸਾਹਿਬ ਹੈ ਤੇ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਇਹ, ਤੇ ਕਾਫੀ ਮਾਨਤਾ ਗੁਰਦੁਆਰਾ ਸਾਹਿਬ ਦੀ। ਤੇ ਇਹ ਦਸ਼ਮੇਸ਼ ਪਿਤਾ ਜੀ ਦੇ ਨਾਲ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨਾਲ ਸੰਬੰਧਿਤ ਹੈ ਤੇ ਇਤਿਹਾਸਕ ਗੁਰਦੁਆਰਾ, ਤੇ ਜਰੂਰ ਦਰਸ਼ਨ ਕਰਿਓ। ਬਹੁਤ ਮਾਨਤਾ ਗੁਰਦੁਆਰਾ ਸਾਹਿਬ ਦੀ। ਉਰੇ ਸਰੋਵਰ ਵੀ ਆ, ਲੰਗਰ ਵੀ ਚੱਲਦਾ, ਤੇ ਜਰੂਰ ਵਿਜ਼ਿਟ ਕਰਿਓ। ਤੇ ਚੱਲਦੇ ਹਾਂ ਹੁਣ ਆਪਾਂ ਅੱਗੇ। ਆ ਵੀਰੇ, ਅੱਗੇ ਹੈਗਾ ਕੈਂਡ ਵਾਲਾ ਪੁਲ, ਤੇ ਕੈਂਡ ਵਾਲੇ ਪੁਲ ਦੇ ਨਾਲ ਇੱਧਰ ਨੂੰ ਰਾਹ ਜਾਂਦਾ, ਮਤਲਬ ਨਹਿਰੋਂ ਨਹਿਰ, ਤੇ ਫਲਾਹੀ ਸਾਹਿਬ ਗੁਰਦੁਆਰਾ ਸਾਹਿਬ ਆ। ਬਹੁਤ ਵਧੀਆ ਗੁਰਦੁਆਰਾ ਸਾਹਿਬ, ਬੜੀ ਸ਼ਾਂਤੀ ਮਿਲਦੀ ਆ ਇੱਥੇ ਵੀ, ਜਰੂਰ ਵਿਜ਼ਿਟ ਕਰਿਓ। ਤੇ ਬਾਕੀ ਆ ਕੈਂਡ ਵਾਲੇ ਪੁਲ ਦੇ ਪਕੌੜੇ ਵੀ ਬਹੁਤ ਮਸ਼ਹੂਰ ਹੈ, ਤੇ ਇਹ ਵੀ ਕਾਫੀ ਪੁਰਾਣੇ ਹੈ, ਤੇ ਮੈਨੂੰ ਲੱਗਦਾ ਇਹਨਾਂ ਦੀ ਵੀ ਮਤਲਬ ਦੂਜੀ ਪੁਸ਼ਤ ਹੋਊਗੀ ਉਰੇ, ਤੇ ਕਾਫੀ ਪੁਰਾਣੇ ਆ ਇਹਨਾਂ ਦੇ ਵੀ, ਰੌਣਕ ਬਹੁਤ ਲੱਗਦੀ ਹੈ। ਜਮੀ ਨਹਿਰ ਦੇ ਕੰਢੇ ਤੇ ਮਤਲਬ ਹੈਗਾ ਇਹਨਾਂ ਦਾ ਪਕੌੜਾ ਜੰਕਸ਼ਨ ਹੈ ਨਾ ਜਿਹੜਾ, ਚਾਹ ਵਗੈਰਾ ਵੀ ਹੁੰਦੀ ਹੈ, ਸਾਰਾ ਕੁਝ ਹੀ ਹੈ, ਵਧੀਆ ਹੁੰਦਾ ਸਿਸਟਮ ਇਹਨਾਂ ਦੇ ਉਰੇ।